ਦੱਸੀ ਜ਼ਰੂਰ ਜਾਣ ਵੀ ਲਾਈਵ ਜਿਹੜਾ ਹੈਗਾ ਕਿਵੇਂ ਚੱਲਦਾ ਹਨਾ। ਦੇਖੋ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈ। ਟਾਈਮ ਦੇਖੋ ਆਪਣਾ, ਟਾਈਮ ਦੇਖ ਗਏ ਆਪਾਂ। ਲੈ ਵੀ ਹੁਣ ਤਾਂ ਜੇ ਗੱਲ ਕਰੀਏ ਪਾਸੇ ਦੀ ਟੱਪਿਓ। ਸਿੰਘ ਦਲਵੀਰ ਵੀ ਬਾਈ ਜੁੜ ਚੁੱਕਿਆ, ਹੈਲੋ ਵੀਰ ਕਹਿੰਦਾ। ਬਹੁਤ ਬਹੁਤ ਧੰਨਵਾਦ ਭਰਾਵਾਂ ਦਾ ਜਿਹੜੇ ਲਾਈਵ ਦੇ ਵਿੱਚ ਜੁੜਦੇ ਆ ਤੇ ਲਾਈਵ ਨੂੰ ਸ਼ੇਅਰ ਕਰਦੇ ਆ। ਲਾਈਵ ਨੂੰ ਸ਼ੇਅਰ ਕਰਕੇ ਇਸ ਦੋ ਥਣਾਂ ਵਾਲੀ ਮੱਝ ਨੂੰ ਨਾ ਤੁਸੀਂ ਜਿੰਨਾ ਪੰਜਾਬ ਹਰਿਆਣੇ ਦੇ ਵਿੱਚ ਫੈਲਾ ਸਕਦੇ ਹੋ ਉਨਾ ਹੀ ਫੈਲਾ ਦਿਓ ਹਨਾ, ਕਿਉਂਕਿ ਹਰ ਇੱਕ ਘਰ ਦੇ ਵਿੱਚ ਇਹ ਪਤਾ ਲੱਗਣਾ ਚਾਹੀਦਾ ਵੀ ਹਾਂ ਯਾਰ ਜਿਹੜੀਆਂ ਦੋ ਦੋ ਥਣੀਆਂ ਮੱਝਾਂ। ਛੱਡ ਲਈ ਬੱਚਾ, 6:03 ਹੋ ਗਏ ਤੇ ਪਤਾ ਲੱਗ ਜੇ ਵੀ ਹਾਂ ਯਾਰ ਵੀ ਜਿਹੜਾ ਦੋ ਥਣਾਂ ਵਾਲੀ ਮੱਝ ਨੇ ਇੰਨਾ ਦੁੱਧ ਕੱਢਿਆ। ਬਰੀਕੀਆਂ ਦੇ ਵਿੱਚ ਬਹੁਤ ਜ਼ਿਆਦੇ ਆ। ਮੂੰਹ ਦੇ ਮੂਹਰੇ ਹੱਥ ਰੱਖ ਲਈ ਚੰਗਾ ਬਈ, ਬਸ ਕੋਈ ਗੱਲ ਨੀ, ਇੱਕ ਹੱਥ ਮੂੰਹ 'ਚ ਰੱਖ ਲਾ ਤੇ ਇੱਕ ਥਣਾਂ ਤੇ ਲਾਈ ਚੱਲਿਆ ਕਰ ਹੱਥ। ਗੁਰਪਾਲ ਸਿੰਘ thanks ਬਾਈ, ਵਧੀਆ ਐਨੀਮਲ ਵਿਖਾਉਣ ਲਈ ਬਹੁਤ ਬਹੁਤ ਧੰਨਵਾਦ। ਤੇ ਅੱਗੇ ਆ ਗਿਆ ਸੁਖਪ੍ਰੀਤ ਢਿੱਲੋਂ, ਹਾਂਜੀ ਬਾਈ ਜੀ ਕਿਵੇਂ ਹੋ? ਬਹੁਤ ਵਧੀਆ। ਰਜਿੰਦਰ ਧਾਲੀਵਾਲ ਜੁੜ ਚੁੱਕਿਆ ਇਹ, ਗੁੱਡ ਬਾਈ ਜੀ। ਬਿੰਦਰ ਸਿੰਘ ਸਤਿ ਸ਼੍ਰੀ ਅਕਾਲ ਬਾਈ, ਬਿੰਦਰ ਸੋਲਰ ਘਰਾਟ ਤੋਂ ਬਿੰਦਰ ਬਾਈ ਜੁੜ ਚੁੱਕਿਆ, ਬਹੁਤ ਬਹੁਤ ਧੰਨਵਾਦ ਬਿੰਦਰ ਸਿੰਘ ਦਾ। ਤੇ ਜਿਹੜਾ ਬਾਈ ਲਾਈਵ ਦੇ ਵਿੱਚ ਜੁੜ ਕੇ ਹਿੱਸਾ ਪਾਇਆ, ਤਹਿ ਦਿਲ ਤੋਂ ਧੰਨਵਾਦ ਕਰਦੇ ਆ ਬਾਈ ਦਾ। ਸਰਬਾ ਗਿੱਲ ਮੁੱਦਕੀ ਵੀਰ ਜੀ ਕੀ ਹਾਲ ਚਾਲ ਆ? ਬਹੁਤ ਵਧੀਆ ਸਰਬੇ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਲਾਈਵ ਦੇ ਵਿੱਚ ਬਣੇ ਰਹਿਣ ਵਾਸਤੇ। ਦੇਖਦੇ ਹਾਂ ਸਰ ਕੀ ਬਣਦਾ ਹਨਾ। ਤੇ Manpreet Singh Kang very nice, Nardev Singh good ਬਾਈ, ਹਰਜਿੰਦਰ ਧਾਲੀਵਾਲ ਗੁੱਡ, ਦੀਪ ਬੁੱਟਰ ਹੈਂ ਪੰਜਾਬੀ ਵਾਲਾ ਦੀਪ ਵੀ ਜੁੜ ਚੁੱਕਿਆ। ਤੇ ਕਨੈਕਸ਼ਨ ਕਿਵੇਂ ਅੱਜ ਲੋ ਦਿਖਾਈ ਦੇਈ ਜਾਂਦਾ ਹੈ ਨਾ। ਧਣੀ ਬਾਈ ਓਕੇ, GS Malli ਸਾਹਿਬ ਗੁੱਡ, ਸੀਪਾ ਘੋਲੀਆ ਗੁੱਡ ਬਾਈ ਜੀ, ਸ਼ਮਸ਼ੇਰ ਸਿੰਘ ਸਤਿ ਸ਼੍ਰੀ ਅਕਾਲ ਬਾਈ ਜੀ। ਕਰਨਪੁਰ ਤੋਂ ਰਾਜਸਥਾਨ ਤੋਂ ਜੁੜਿਆ ਭਰਾ, ਦੇਖੋ ਬੜੀ ਦੂਰੋਂ ਦੂਰੋਂ ਜਿਹੜੇ ਭਰਾ ਜੁੜੇ ਹੋਏ ਆ ਲਾਈਵ ਦੇ ਵਿੱਚ। ਤੇ ਮਾਲਵਾ ਡੇਅਰੀ ਫਾਰਮ ਵਾਲਾ ਸਤਿ ਸ਼੍ਰੀ ਅਕਾਲ ਬਾਈ, ਸੋਨੀ ਗਿੱਲ ਗੁੱਡ ਬਾਈ ਜੀ, ਅਰਮਾਨ ਸਿੰਘ ਸੋਹੀ ਹੈਲੋ, ਅਰਮਾਨ ਸਿੰਘ ਸੋਹੀ ਆ ਗਿਆ ਬਾਈ, ਇਹ ਵੀ ਜੁੜ ਚੁੱਕਿਆ। ਤੇ ਦਿਲਪ੍ਰੀਤ ਸਿੰਘ ਨਾਈਸ ਬ్రో, ਨਰਦੇਵ ਸਿੰਘ ਬਾਈ ਤੁਹਾਡਾ ਕੰਮ ਬਹੁਤ ਵਧੀਆ, ਹਰਦੀਪ ਸਿੰਘ ਬਹੁਤ ਬਹੁਤ ਧੰਨਵਾਦ ਭਰਾਓ। ਲਾਈਵ ਨੂੰ ਚੱਲਦੇ ਚੱਲਦੇ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਜਸਵੀਰ ਮਾਨ ਲਾਈਵ ਨੂੰ ਚੱਲਦੇ ਚੱਲਦੇ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੇ ਕਿਉਂਕਿ WhatsApp ਦੇ ਗਰੁੱਪ ਹੁੰਦੇ ਆ, Facebook ਦੇ ਗਰੁੱਪ ਹੁੰਦੇ ਆ। ਤੇ ਦਵਿੰਦਰ ਵਿੱਕੀ ਗੁੱਡ, ਨਵਦੀਪ ਵਿਰਕ ਬਹੁਤ ਸੋਹਣਾ ਹਵਾਨਾ ਬਾਈ, ਬੱਬੀ ਗਿੱਲ। ਇਧਰ ਬਾਜ ਘਟਾ ਲਓ।
ਤੇ ਬੱਬੀ ਵੀ ਜੁੜ ਚੁੱਕਿਆ ਬਾਈ। ਦੇਖਦੇ ਆ ਯਾਰ ਹਨਾ, ਆਸ ਬਹੁਤ ਹੈ ਵੀ ਚੰਗਾ ਪ੍ਰਦਰਸ਼ਨ ਕਰੂਗੀ। ਜਿੰਨੇ ਇੱਕ ਨਾ ਮੈਨੂੰ ਬਹੁਤ ਭਰਾਵਾਂ ਦਾ ਫੋਨ ਆਇਆ ਵੀ 6:30 ਵਜੇ ਦਾ ਟਾਈਮ ਕਰਨਾ ਸੀਗਾ, ਤੇ ਕੋਈ ਗੱਲ ਨਹੀਂ, ਇੱਦੋਂ ਗਾਹਾਂ ਜਿਵੇਂ ਜਿਵੇਂ ਹੁਣ ਚਵਾਈ ਦਾ ਟਾਈਮ ਹੁੰਦਾ ਉਹ 6:30 ਦਾ ਹੀ ਰੱਖਾਂਗੇ। ਤੇ ਜੇ ਕਿਤੇ ਆਪਾਂ ਨਵੇਂ ਥਾਂ 'ਤੇ ਕਰਵਾਉਂਦੇ ਆ ਚਵਾਈ। ਸਤਿ ਸ਼੍ਰੀ ਅਕਾਲ ਬਾਈ ਮਨਪ੍ਰੀਤ ਗਿੱਲ, ਸਤਿ ਸ਼੍ਰੀ ਅਕਾਲ। ਸ਼ਾਮ ਦਾ ਵੇਲਾ ਕਹਿੰਦੇ ਜਿਹੜਾ ਹੁੰਦਾ ਕੰਮਾਂ ਦਾ ਹੁੰਦਾ ਹੈਗਾ, 6 ਵਜੇ ਦਾ ਪ੍ਰੋਪਰ ਹੀ ਧਾਰਾਂ ਧੂਰਾਂ ਨਿਕਲਦੀਆਂ ਹੁੰਦੀਆਂ। ਠੀਕ ਆ ਬਾਈ, ਜਮਾ ਖਾਲੀ ਕਰਤੀ ਬਾਲਟੀ। ਹਰਪ੍ਰੀਤ ਬੱਧਨੀ ਕਲਾਂ ਮੋਗਾ ਤੋਂ ਹਰਪ੍ਰੀਤ ਸਿੰਘ ਬਾਈ, ਅਰਮਾਨ ਸੋਹੀ ਘੈਂਟ ਆ ਬਾਈ। ਤੇ ਮਨਪ੍ਰੀਤ ਗਿੱਲ ਸਤਿ ਸ਼੍ਰੀ ਅਕਾਲ ਬਾਈ ਜੀ। ਲਾਡੀ ਸੰਧੂ ਵੈਰੀ ਨਾਈਸ, ਬਹੁਤ ਬਹੁਤ ਧੰਨਵਾਦ ਭਰਾਵਾਂ ਦਾ। ਤੇ ਇਹ ਵੀ ਵੱਡੀ ਗੱਲਬਾਤ ਆ ਯਾਰ, ਆਪਾਂ ਵੀਡੀਓ ਬਣਾਈ ਹੈ ਝੋਟੀ ਦੀ, ਹੁਣ ਚਵਾਈ ਤੋਂ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਪ੍ਰੋਪਰ ਦਿਖਾਵਾਂਗੇ। ਫਿਰ ਤੁਸੀਂ ਯਾਰ ਅਡਰ ਦੀ ਕੁਆਲਿਟੀ ਜਿਹੜੀ ਕਹਿ ਦਈਏ ਆਪਾਂ ਚਮੜੀ ਹੈ ਇਹਦੀ ਹੈ ਨਾ, ਉਹ ਵੀ ਬਹੁਤ ਜ਼ਿਆਦਾ ਬਰੀਕ ਆ, ਸੋਹਣੀ ਚਮੜੀ ਹੈ, ਦੁੱਧ ਵਾਲੀ ਚਮੜੀ ਹੈ। ਥਣਾਂ ਦੀ ਬਣਾਵਟ ਬਣੂਵਟ ਵੀ ਬੜੀ ਘੈਂਟ ਆ, ਦੁੱਧ ਵਾਲਾ ਥਣ ਲੱਗਿਆ ਹੋਇਆ ਜਿਵੇਂ ਪਿਓਰ ਮੁੱਠੀ ਦੀ ਚਵਾਈ ਵਾਲਾ। ਮਨਪ੍ਰੀਤ ਸਤਿ ਸ਼੍ਰੀ ਅਕਾਲ। Ladi Sandhu very nice, Sippy Sidhu very nice, Amit very good, Harmel Singh very good. Rate ਕਿੰਨਾ ਬਾਈ ਜੀ? ਨਰਦੇਵ ਸਿੰਘ ਕਹਿੰਦਾ ਰੇਟ ਕਿੰਨਾ? ਲੈ ਵੀ ਬਾਈ ਨੂੰ ਰੇਟ ਦੱਸ ਦਿਓ ਕਿੰਨਾ ਇਹਦਾ ਹੈ ਨਾ। ਤੇ ਮੈਂ ਇੱਧਰੋਂ ਦੱਸ ਦਿੰਦਾ ਭਾਈ ਇਹ ਮੱਝ ਨਰਦੇਵ ਸਿਆਂ ਕੱਲਾ ਦੁੱਧ ਕੱਢ ਕੇ ਦਿਖਾਉਣਾ ਆਪਾਂ। ਇਹ ਬਾਈ ਨੇ ਮੱਝ ਦੇਣੀ ਨਹੀਂ ਹੈਗੀ, ਇਹ ਮੱਝ ਬਾਈ ਆਪ ਲੈ ਕੇ ਆਇਆ। ਤੇ ਬਾਈ ਕੋਲੇ ਨਾ ਮੈਂ ਤੁਹਾਨੂੰ ਦੱਸਾਂ ਗੱਲ, ਜਿਹੜਾ ਕੱਟਾ ਨਾਲ ਖੜਾ ਇਹ ਕਹਿੰਦਾ ਵੀ 10 26 99 ਦਾ, ਜੇ ਕੋਈ ਭਰਾ ਲੈਣਾ ਚਾਹੁੰਦਾ ਹੋਇਆ ਬੁੱਕ ਵੀ ਕਰ ਸਕਦੇ ਹੋ। ਬਾਈ ਕਹਿੰਦਾ ਮੈਂ ਅੱਜ ਹੀ ਰਾਏ ਬਣਾਈ ਹੈ, ਜੇ ਕਿਸੇ ਭਰਾ ਨੂੰ ਚਾਹੀਦਾ ਵੀ ਹੋਇਆ ਨਾ ਇਹ ਕੱਟਾ ਤਾਂ ਬਾਈ ਕਹਿੰਦਾ ਆਪਾਂ ਦੇ ਦਾਂਗੇ। ਠੀਕ ਹੈ, ਇਹ ਬਾਈ ਦਾ ਨੰਬਰ ਉੱਤੇ ਚੱਲੀ ਜਾਂਦਾ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਸ਼ਰਨਵੀਰ ਸੰਧੂ ਵੈਰੀ ਨਾਈਸ, ਦੇਖੋ ਕਿੰਨਾ ਰਿਕਾਰਡ ਬਣਾਉਂਦੀ ਹੈ ਹਨਾ ਮੱਝ। ਤੇ ਇੱਧਰੋਂ ਬਾਈ ਵੀ ਜਿਹੜਾ ਹੈਗਾ ਸਮਾਨ ਪੂਰਾ ਕਰਨ ਲੱਗ ਗਿਆ ਵੀ ਦੁੱਧ ਤੋਲ ਕੇ ਦਿਖਾਈਏ ਫਿਰ ਆਪਾਂ ਕੰਡੇ ਤੇ, ਕੰਡੇ ਦਾ ਪ੍ਰਬੰਧ ਵੱਟੇ। ਤੇ ਇੱਕ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿੰਦਾ ਵੀ ਜਦੋਂ ਆਪਾਂ ਚਲੋ ਲਾ ਲੈਂਦੇ ਹਾਂ ਹੈ ਨਾ, ਵੀ ਆਪਾਂ ਨੂੰ ਤਾਂ ਸਬਰ ਜਿਹਾ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵੀ ਯਾਰ ਹਜੇ ਤਾਂ ਦੁੱਧ ਤੋਲਾਂਗੇ, ਟਾਈਮ ਲੱਗੂਗਾ। ਅਤੇ ਜਿਹੜਾ ਬੰਦਾ ਚੋਂਦਾ ਹੁੰਦਾ ਨਾ, ਜ਼ੋਰ ਉਹਦਾ ਵੀ ਬਾਹਲਾ ਲੱਗਦਾ ਹੁੰਦਾ ਅਤੇ ਉਹਨੂੰ ਵੀ ਬਾਈ ਨੂੰ ਐਂ ਹੁੰਦਾ ਵੀ ਕਦੋਂ ਦੁੱਧ ਮੁੱਕ ਜੇ, ਉਹ 10 ਕਿੱਲੋ ਦੁੱਧ ਯਾਰ 11 ਕਿੱਲੋ ਇੱਕ ਟਾਈਮ 'ਚ ਕੱਢਣਾ ਹੈ ਨਾ, ਉਹ ਵੀ ਫਾਸਟ ਉੱਤੇ ਆਪਾਂ ਬੋਲੀ ਜਾਂਦੇ ਹਾਂ, ਸਟਰੈਸ ਵੀ ਬੰਦਾ ਮੰਨ ਜਾਂਦਾ, ਬਹੁਤ ਔਖਾ ਹੁੰਦਾ ਚਵਾਈ ਕਰਨੀ, ਬਹੁਤ ਔਖੀ ਹੈ 11-12 ਕਿੱਲੋ ਦੁੱਧ ਦੀ। ਡਾਕਟਰ ਜਗਜੀਤ ਸਿੰਘ ਬਾਈ ਜੁੜ ਚੁੱਕਿਆ, ਬਹੁਤ ਬਹੁਤ ਧੰਨਵਾਦ ਵੀਰੇ। ਡਾਕਟਰ ਸਾਹਿਬ ਦੋ ਥਣਾਂ ਵਾਲੀ ਮੱਝ ਹੈ ਇਹ। ਅਤੇ ਕੱਤਰ ਸਿੰਘ ਕਹਿੰਦਾ ਸਾਡੇ ਵੀ ਦੋ ਥਣਾਂ ਵਾਲੀ ਮੱਝ ਹੈਗੀ ਆ, ਬਹੁਤ ਬਹੁਤ ਧੰਨਵਾਦ ਭਾਈ। ਬਾਜੇ ਵਾਲੇ ਵੀ ਜੁੜੇ ਬੈਠੇ ਆ ਗੁੱਝੇ ਜੇ ਵੀ, ਬਾਜੇ ਵਾਲੇ ਬੋਲਦੇ ਨਹੀਂ, ਪਰ ਬਾਜੇ ਵਾਲੇ ਕੋਲੇ ਵੀ ਨਗੀਨਾ ਤਾਂ ਖੜਾ ਹੈਗਾ, ਲੁਕੋਈ ਜੀ ਖੜ੍ਹੇ ਆ ਹੈਂ। ਅਤੇ ਆਹ ਦੇਖ ਲਓ ਤੁਸੀਂ, ਸਹੀ ਗੱਲ ਆ ਬਾਈ ਓਏ ਤੇਰੀ ਸਾਰਿਆਂ ਸਾਹਮਣੇ, ਸਹੀ ਗੱਲ ਮਨਪ੍ਰੀਤ, ਬਹੁਤ ਔਖਾ ਹੁੰਦਾ ਹੈ ਨਾ। ਬਾਕੀ ਯਾਰ ਇਹ ਤਾਂ ਮੱਝ ਹੀ ਬੜੀ ਸੋਹਣੀ ਆ, ਬੜੀ ਸ਼ਰੀਫ ਹੈ। ਤੁਸੀਂ ਇੱਕ ਗੱਲ ਹੋਰ ਦੱਸਦਾ ਮੈਂ ਵੀ ਬਾਈ ਕਹਿੰਦਾ ਵੀ ਮਤਲਬ ਯਾਰ ਠੰਡੀ ਸੀਲ ਮੱਝ ਹੈ, ਜੇ ਬੋਲੀ ਕੁਛ ਹੀ ਕਰੀ ਜਾਓ, ਅਤੇ ਗੱਲ ਉਵੇਂ ਹੀ ਹੋਈ। ਨਹੀਂ ਤਾਂ ਤਿੰਨ ਤਿੰਨ ਚਾਰ ਚਾਰ ਦਿਨ ਪਹਿਲਾਂ ਤਾਂ ਕੁਰਸੀਆਂ ਡਾਹ ਡਾਹ ਕੇ ਬੈਠਣਾ ਪੈਂਦਾ ਵੀ ਹਾਂ ਤੇਰੀ ਅਸੀਂ ਚਵਾਈ ਕਰਾਂਗੇ ਘਰਦਿਆਂ ਨੂੰ, ਉਵੇਂ ਬੋਲਣਾ ਪੈਂਦਾ ਵੀ ਹਾਂ, ਰੌਲਾ ਪਾਉਣਾ ਪੈਂਦਾ, ਫਿਰ ਉਹਨੂੰ ਕੋਈ ਪਤਾ ਲੱਗਦਾ, ਫਿਰ ਕਿਤੇ ਜਾ ਕੇ ਕਈ ਮੱਝਾਂ ਟਿਕਦੀਆਂ ਨੇ। ਇਹੋ ਜਿਹੀਆਂ ਮੱਝਾਂ ਜਿਹੜੀਆਂ ਹੈਗੀਆਂ ਨਾ, ਕਿਉਂ ਇਹਨਾਂ ਨੂੰ ਮੇਲਿਆਂ ਦੇ ਵਿੱਚ ਵੀ ਕੋਈ ਬਹੁਤਾ ਜਾ ਕੇ ਫਰਕ ਨਹੀਂ ਪੈਂਦਾ। ਇਹੋ ਜਿਹੀ ਮੱਝ 10 ਦਿਨ ਮੇਲੇ ਤੋਂ ਮਤਲਬ ਕੀ ਹੈ, 8 ਦਿਨ ਪਹਿਲਾਂ ਬਾਗੀ, 8 ਦਿਨਾਂ 'ਚ ਵਧੀਆ ਸੈੱਟ ਹੋ ਜਾਂਦੀ ਹੈ। ਠੀਕ ਹੈ, ਮੇਲਿਆਂ ਦੇ ਵਿੱਚ ਵੀ ਇਹਨਾਂ ਦੀ ਚਵਾਈ ਕਰਾਉਣੀ ਬਹੁਤ ਸੌਖੀ ਹੈ, ਕਿਉਂ ਸਾਊ ਸ਼ਰੀਫ ਹੈ। ਗਿਆਨ ਚੰਦ ਜੀ ਵੈਰੀ ਨਾਈਸ, ਬਹੁਤ ਬਹੁਤ ਧੰਨਵਾਦ। ਅਤੇ ਜਿੰਨੇ ਕੁ ਭਰਾ ਜਿਹੜੇ ਹੈਗੇ ਆ ਪਸ਼ੂਆਂ ਨੂੰ ਪਿਆਰ ਕਰਨ ਵਾਲੇ ਆ ਹੈ ਨਾ, ਸ਼ੇਅਰ ਜ਼ਰੂਰ ਕਰ ਦਿਓ ਲਾਈਵ ਨੂੰ ਚੱਲਦੇ ਚੱਲਦੇ ਨੂੰ। ਬਾਈ ਦੀ ਮਿਹਨਤ ਬਹੁਤ ਆ, ਪਰ ਪਸ਼ੂ ਭਲਾ ਥੋੜ੍ਹੇ ਰੱਖਣੇ ਆ, ਪਰ ਰੱਖਣੇ ਕਹਿੰਦਾ ਸਿਰਾ ਸੈੱਟ ਹੀ ਹੈ। 20 ਕਿੱਲੋ ਤੋਂ ਘੱਟ ਵਾਲੀ ਮੱਝ ਦਾ ਕਹਿੰਦਾ ਵੀ ਆਪਾਂ ਘਰੇ ਰੱਖਣੀ ਹੀ ਨਹੀਂ। ਇੱਕ ਮੱਝ ਬਾਈ ਲੈ ਕੇ ਆਇਆ ਸੀ, ਉਹਨੂੰ ਪਤਾ ਨਹੀਂ ਕੀ ਪ੍ਰੋਬਲਮ ਬੈਠੀ, ਲੈ ਕੇ ਪਤਾ ਨਹੀਂ ਕਿੰਨੇ ਦੇ ਆਇਆ ਸੀ ਬਾਈ ਤੂੰ, 45 ਦੀ ਕਿੰਨੇ ਦੇ ਵਿੱਚ ਸੀ ਉਹ?
41,000।
41 ਦੀ ਫੜਾਤੀ ਸੀ, ਹੈਂ। ਫਿੱਟ ਨਹੀਂ ਬੈਠੀ।
ਨਹੀਂ।
ਅੱਛਾ, ਉਹ ਕਹਿੰਦਾ ਵੀ ਫਿਰ ਜਿਹੜੀ ਚੀਜ਼ ਫਿੱਟ ਨਹੀਂ ਬੈਠੀ ਆਪਾਂ ਨੂੰ ਫਿਰ ਟਪਾਤੀ ਕਹਿੰਦਾ। ਮੈਂ ਕਿਹਾ ਚੱਲ ਇਹ ਵੀ ਠੀਕ ਹੈ।
ਕਿਹੜੇ ਬੁੱਲ ਦੀ ਹੈ ਬਾਈ ਜੀ? Jagjit Singh, breed management feed. ਹਾਂਜੀ, ਇਹ ਗੱਲ ਜਿਵੇਂ ਤੁਸੀਂ ਡਾਕਟਰ ਸਾਹਿਬ ਕਹੀ ਆ ਹੈ ਨਾ, ਵੀ ਬਰੀਡ ਨੂੰ ਤੁਸੀਂ ਪਹਿਲੇ ਨੰਬਰ ਦੇ ਉੱਤੇ ਲੈ ਕੇ ਆਏ ਹੋ, ਵੀ ਬਰੀਡ ਨੇ ਹੀ ਦੁੱਧ ਦੇਣਾ, ਬਰੀਡ ਦੇ ਉੱਤੇ ਕੰਮ ਕਰੋ, ਫਿਰ ਉਹਨੂੰ ਰੱਖ ਰਖਾਵ ਕਿਵੇਂ ਕਰਨਾ, ਮੈਨੇਜਮੈਂਟ, ਅਤੇ ਫਿਰ ਆ ਗਈ ਤੀਜੇ ਨੰਬਰ 'ਤੇ ਫੀਡ ਹੈ ਨਾ। ਅਤੇ ਇਹਨਾਂ ਤਿੰਨਾਂ ਦਾ ਸੁਮੇਲ ਜਿਹਾ ਜੇ ਇਕੱਠਾ ਬਹਿ ਜੇ, ਕਿਤੇ ਇਹ ਤਿੰਨੇ ਸਾਥ ਦੇ ਦੇਣ, ਤਾਂ ਫਿਰ ਮੱਝ ਦੁੱਧ ਐਂ ਕੱਢਦੀ ਹੈ। ਮੈਨੇਜਮੈਂਟ ਵੀ ਬਹੁਤ ਜ਼ਿਆਦਾ ਹੈ, ਚੰਗੀ ਹੈ, ਫੀਡ ਤਾਂ ਹੋਣੀ ਹੋਣੀ ਹੈ ਚਲੋ ਹੈ ਨਾ, ਅਤੇ ਬਰੀਡ ਤਾਂ ਤੁਹਾਡੇ ਸਾਹਮਣੇ ਹੀ ਹੈ। ਹੁਣ ਬਰੀਡ ਕੰਨਿਓ ਮੈਨੂੰ ਤਾਂ ਲੱਗਦਾ ਨਹੀਂ ਕੋਈ ਮਤਲਬ ਕਿਸੇ ਪਾਸਿਓਂ ਕਮੀ ਹੈ ਕੋਈ। ਕਰਨ ਕੁੱਲਰੀਆਂ good, Sarabjit Singh good, good evening ਵੀਰੇ, ਗੋਡ ਬਲੈਸ you. Aman Walia late ਹੋ ਗਿਆ ਬਈ ਅਮਨ। ਲੈ ਵੀ ਹੁਣ ਤਾਂ ਮਿੰਟ ਹੀ ਸਾਰੇ ਮੈਨੂੰ ਐਂ ਲੱਗਦਾ ਵੀ ਦੋ ਚਾਰ ਦੀ ਖੇਡ ਹੀ ਰਹਿ ਗਈ। ਆਪਾਂ ਵੀ ਤੁਹਾਡਾ ਬਾਹਲਾ ਟਾਈਮ ਲੈ ਕੇ ਮਤਲਬ ਤੁਹਾਨੂੰ ਉਲਝਾ ਕੇ ਜੇ ਰੱਖੇਗੀ ਹੈ ਨਾ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਬਸ ਸਿੱਧਾ ਦੁੱਧ ਤੋਲ ਜੇ ਛੇਤੀ ਛੇਤੀ। ਅਤੇ ਤੁਸੀਂ ਵੀ ਜਿਹੜੇ ਭਰਾਵਾਂ ਨੇ, ਕਿਉਂ ਆਏਂ ਆ, ਹਰ ਇੱਕ ਬੰਦੇ ਨੇ 6 ਵਜੇ ਕੰਮ ਛੱਡਿਆ ਹੁੰਦਾ, ਨਾਲੇ ਤਾਂ ਮੈਨੂੰ ਐਂ ਲੱਗਦਾ ਵੀ ਮੋਬਾਇਲ ਪਾਸੇ ਪਿਆ ਹੋਊ, ਨਾਲੇ ਅੱਧੇ ਕੰਮ ਕਰੀ ਜਾਂਦੇ ਹੋਣਗੇ, ਠੀਕ ਹੈ, ਵੀ ਹਾਂ ਸੁਣੀ ਜਾਊਗਾ ਚੱਲ, ਵੀ ਹੁਣ ਆਪਾਂ ਦੁੱਧ ਜਦੋਂ ਐਂ ਜੇ ਕਹਿ ਤਾ ਵੀ ਦੁੱਧ ਤੋਲਦੇ ਹਾਂ ਅਤੇ ਉਦੋਂ ਆਪਾਂ ਭੱਜ ਕੇ ਮੋਬਾਇਲ ਕੋਲੇ ਆ ਜਾਂਗੇ। ਇਹ ਗੱਲ ਪੱਕੀ ਹੈ। ਲੋਕ ਹੁਣ ਇਸ ਟਾਈਮ ਦੇ ਉੱਤੇ ਯਾਰ ਹਰ ਇੱਕ ਬੰਦਾ ਮਤਲਬ ਬਿਜੀ ਹੈ ਪੂਰਾ। ਗੁਰਮੀਤ ਚਹਿਲ ਗੁੱਡ, ਗੁਰਮੀਤ ਚਹਿਲ ਠੁੱਲੀਵਾਲ ਤੋਂ, ਅਤੇ ਤਰਨ ਤਾਰਨ ਮੁੰਡਾ ਪਿੰਡ ਤੋਂ ਜੁੜਿਆ ਭੁਪਿੰਦਰ ਸੰਧੂ, ਗੁਰਵਿੰਦਰ ਸਿੰਘ ਵੈਰੀ ਗੁੱਡ ਬਾਈ ਜੀ, ਰਣਜੋਤ ਸਿੰਘ ਗੁੱਡ ਬਾਈ, ਬਹੁਤ ਬਹੁਤ ਧੰਨਵਾਦ। ਅਤੇ ਹਰਮੀਤ ਚਹਿਲ ਗੁੱਡ ਵਰਕ ਬ్రో। ਇਹ ਗੱਲ ਮੇਰੀ ਜਮਾਂ ਹਾਂ ਕਹਿੰਦਾ ਦੀਪ, ਕਹਿੰਦਾ ਦੀਪ ਬੁੱਟਰ ਕਹਿੰਦਾ ਸਹੀ ਗੱਲ ਹੈ। ਅਤੇ ਇਹ ਵੀ ਪੰਜਾਬੀ ਵਾਲਾ ਮੁੰਡਾ ਕਹਿੰਦਾ। ਬਲਵਿੰਦਰ ਸਿੰਘ ਢਿੱਲੋਂ ਸਾਹਿਬ ਵੀ ਜੁੜ ਚੁੱਕੇ, ਬਹੁਤ ਵਧੀਆ ਮੱਝ ਆ ਬਾਈ। ਲਾ ਜੋ ਕਰਾਂ ਹੁਣ ਪੜਾਕੇ ਪੈਣ ਵਾਲੀ ਆ ਬਸ।
ਬਾਲਟੀ ਕਿੱਥੇ ਆ?
ਬਾਈ ਵੀ ਬਾਲਟੀ ਭਾਲੀ ਜਾਂਦਾ, ਕਹਿੰਦਾ ਕੋਲੇ ਕਰ ਲਓ ਮਿੱਤਰੋ। ਹੈਂ, ਅੱਜ ਜਿਵੇਂ ਅਸੀਂ ਵੀਡੀਓ ਬਣਾਈ ਹੈ ਨਾ ਪਹਿਲਾਂ, ਬਾਈ ਕਹਿੰਦਾ ਅੱਜ ਮੱਝ ਪੂਰੀ ਸਟਰੈਸ 'ਚ ਹੈ। ਕਾਰਨ ਕੀ? ਕਹਿੰਦਾ ਰੋਈ ਜਾਂਦੀ ਅੱਜ ਮੱਝ, ਅੱਖਾਂ 'ਚੋਂ ਪਾਣੀ ਵੀ ਮਤਲਬ ਸਿੱਟੀ ਗਈ ਹੈ, ਠੀਕ ਹੈ।
ਇਹ ਬਾਈ ਜਿਵੇਂ ਰਜਿੰਦਰ ਆਪਾਂ ਗੱਲ ਕਰੀਏ ਵੀ ਆਪਾਂ ਮੂਹਰੇ ਪੱਠੇ ਸਿੱਟ ਦਿੰਦੇ ਹਾਂ ਹੁਣ, ਜੇ ਨਾ ਸਿੱਟ ਕੇ ਫਿਰ ਜ਼ਿਆਦਾ ਨਹੀਂ ਚੰਗੀ ਗੱਲ ਕਿ ਜਿਵੇਂ ਜਿਵੇਂ ਪਸ਼ੂ ਲੱਗਿਆ
ਹਾਂਜੀ। ਨਹੀਂ, ਕੋਈ ਚੱਕਰ ਨਹੀਂ ਗਾ, ਇਹ ਤਾਂ ਹੁਣ ਐ ਉਹ ਆ ਨਾ ਵੀ ਇੱਧਰ ਝਾਕਦੀ ਨਹੀਂ, ਇਹ ਲਾਲਚ ਲੱਗ।
ਲਾਲਚ ਲੱਗ ਗਈ। ਇਹ ਵੀ ਗੱਲ ਠੀਕ ਹੈ ਗੱਲ।
ਉਹ ਨਹੀਂ ਕੋਈ ਚੱਕਰ, ਵੈਸੇ ਨਹੀਂ ਸੱਟਦੇ ਹੁੰਦੇ ਗੇ।
ਹਾਂ
ਇਹ ਤਾਂ ਫਿਰ ਹੁਣ ਆਇਆ ਨਾ, ਹੁਣ ਇਹ ਲਾਲਚ ਲੱਗ।
ਲਾਲਚ ਲੱਗੀ ਹੈ ਬਸ ਆਪਦੇ। ਅੰਗਰੇਜ਼ ਬਰਾੜ ਚੰਗੇ ਬੱਚੇ ਲੈਣ ਵਾਲੀ ਝੋਟੀ ਆ ਬਾਈ। ਹਾਂ, ਇਹ ਬਹੁਤ ਵਧੀਆ ਬੱਚੇ ਪੈਦਾ ਕਰੂਗੀ ਗਾਹਾਂ। ਇਹਨਾਂ ਦੀਆਂ ਕੱਟੀਆਂ ਵੀ ਜਿਹੜੀਆਂ ਹੈਗੀਆਂ ਉਹ ਵੀ ਦੁੱਧ 'ਤੇ ਆਉਣਗੀਆਂ। ਜਿਹੜਾ ਵੀ ਇਹਨਾਂ ਦੇ ਮਗਰ ਹੁਣ ਜਿਹੜਾ ਕੱਟਾ ਅਤੇ ਉਹ ਵੀ ਜਿਹੜਾ ਹੈਗਾ ਵੇਚਣਾ ਬਾਈ ਨੇ, ਕਹਿੰਦਾ ਆਪਾਂ ਦੇ ਦਾਂਗੇ, ਕਿਉਂਕਿ ਬਾਈ ਆਪ ਜੇ ਗੱਲ ਕਰੀਏ ਬਹੁਤ ਬਿਜੀ ਰਹਿੰਦਾ। ਇਹ 2-3 ਦਿਨਾਂ ਦਾ ਟਾਈਮ ਮੈਨੂੰ ਐਂ ਲੱਗਦਾ ਬਾਈ ਮਸਾਂ ਕੱਢਿਆ ਹੋਊ ਕਿ ਨਹੀਂ।
ਬਿਲਕੁਲ ਬਿਲਕੁਲ।
ਅਤੇ ਜਿਵੇਂ ਉਹ ਕਿਵੇਂ ਕਹਿੰਦੇ ਹੁੰਦੇ, ਸਾਡਾ ਕਾਰੋਬਾਰ ਟਰੱਕਾਂ ਦਾ ਅਤੇ ਸਾਡਾ ਹੈਗਾ ਬੱਸਾਂ ਦਾ। ਹੈਂ ਹਾਂ
ਮੈਂ ਤਾਂ ਨਾ ਵੀਰੇ ਅੱਜ ਤੱਕ ਘਰੇ ਨਹੀਂ ਰਿਹਾ ਗਿਆ, ਕੱਲ੍ਹ ਤੇ ਅੱਜ, ਤੇ ਜਾਂ ਮੈਂ ਮਤਲਬ ਜਿੱਦੇ ਮੇਰੀ ਬਰਾਤ ਸੀਗੀ ਉਹਦੇ।
ਘਰੇ ਹਾਂ ਲੈ ਲਾ ਬਾਈ ਕਹਿੰਦਾ ਜਾਂ ਤਾਂ ਮੇਰੀ ਜਿੱਦੇ ਬਰਾਤ ਸੀ ਉੱਦੇ ਰਹੇ।
ਹਾਂ,
ਠੀਕ ਹੈ, ਵਿਆਹ ਨਾਲੋਂ ਵੱਧ ਖੁਸ਼ੀ ਹੈ ਮਿੱਤਰੋ। ਬਾਈ ਕਹਿੰਦਾ ਵੀ ਜਾਂ ਹੈ ਹਕੀਕਤ ਹੈ ਫਿਰ ਕਾਰੋਬਾਰ ਬੱਸਾਂ ਦਾ ਨਾ।
ਨਹੀਂ, ਰੈਲਟੀ ਹੈ ਬਾਈ, ਜੇ ਹਕੀਕਤ ਹੈ, ਜਮਾਂ ਹਕੀਕਤ ਹੈ। ਮੈਂ ਸ਼ਗਨ ਵਾਲੇ ਦਿਨ ਵੀ ਸ਼ਹਿਰ ਗਿਆ ਸੀ।
ਸ਼ਗਨਾਂ ਵਾਲੇ ਦਿਨ ਵੀ ਸ਼ਹਿਰ ਗਿਆ ਸੀ।
ਬਿਲਕੁਲ।
ਫਿਰ ਠੀਕ ਹੈ ਭਾਈ, ਤੇਰਾ ਔਖਾ ਭਾਈ, ਠੀਕ ਹੈ ਨਾ। ਇਹ ਦੇਖ ਲਓ ਮਿੱਤਰੋ, ਇਹ ਵੀ ਬਾਈ ਦਾ ਜੇ ਗੱਲ ਕਰੀਏ ਬਾਈ ਕੋਲੇ ਬੱਸਾਂ ਵੀ ਹੈ। ਅਤੇ ਕਿੰਨੀਆਂ ਬੱਸਾਂ ਬਾਈ?
ਪੰਜ ਬੱਸਾਂ ਹੈ।
5 ਬੱਸਾਂ ਹੈ ਨਾ। ਅਤੇ ਲਓ ਵੀ ਆ ਜਾਓ ਕਰਾਂ ਹੁਣ ਜੁੜ ਜਾਓ ਲਾਈਵ ਦੇ ਵਿੱਚ, ਠੀਕ ਹੈ। ਜਗਮੀਤ ਪੰਨੂ ਸਾਹਿਬ ਵੀ ਆ ਜਾਓ। ਅਤੇ ਦੁੱਧ ਜਿਹੜਾ ਹੈਗਾ ਐਸਟੀਮੇਟ ਲਾਇਓ ਕਰਾਂ ਕਿੰਨਾ ਦੁੱਧ ਆ। ਚੱਕ ਲਿਆਓ ਬਾਈ ਜੀ, ਇਹ ਆ ਜਾਓ। ਲੈ ਵੀ ਇਹੋ ਜਿਹੇ ਵਧੀਆ ਤਿੰਨ ਡੰਗ ਕਿਹੜੇ ਹੋਣਗੇ ਵੀ ਆਪਾਂ ਨੂੰ 6 ਵਜੇ ਹੈ ਨਾ ਇੰਨੀ ਪਵਿੱਤਰ ਜੀ ਦੇ ਦਰਸ਼ਨ, ਉਹ ਵੀ ਆ ਜਾਓ।
ਛੱਡ ਗਈ।
ਹਾਂ ਹਾਂ, ਕੰਡਾ ਛੱਡੋ। ਲਓ ਵੀ ਜ਼ੀਰੋ ਆ ਗਈ, ਜ਼ੀਰੋ ਤੁਸੀਂ ਚੈੱਕ ਕਰ ਸਕਦੇ ਹੋ।
ਨੇੜੇ ਕਰਕੇ ਵਿਖਾ ਦਿਓ, ਅੱਗੇ ਕਹਿੰਦੇ ਸੀਗੇ ਦਿਸਦੀ ਨਹੀਂ।
ਹਾਂ ਨਹੀਂ ਇੱਧਰ ਦਿਸੀ ਜਾਂਦੀ, ਦੇਖੋ ਮੋਬਾਈਲ ਦੇਖੀ,
ਦਿਸਦੀ ਜ਼ੀਰੋ।
ਇਹਨੂੰ ਆਵਾਜ਼ ਘੱਟ ਕਰ ਲਓ ਬਸ ਇਕੱਲੀ।
ਆਵਾਜ਼ ਕਰ
ਆ ਜਾਓ ਕਰਾਂ। ਹੁਣ ਤੁਸੀਂ ਬਾਲਟੀ ਧਰੋ ਬਾਈ, ਪਹਿਲਾਂ ਬਾਲਟੀ ਖਾਲੀ ਬਾਲਟੀ ਧਰੋ।
ਬਾਲਟੀ ਤਰ ਕੇ ਕਿਆ ਦੀ ਨਹੀਂ।
ਇਹ ਦੇਖੋ ਤੁਸੀਂ ਜਿਹੜੀ ਹੈਗੀ ਹੈ 840 ਗ੍ਰਾਮ ਦੀ ਬਾਲਟੀ ਹੋ ਗਈ। ਓਕੇ ਕੰਮ। ਹਾਂ ਹਾਂ, ਇਹ ਥੋੜ੍ਹਾ ਜਿਹਾ ਪਿੱਛੇ ਰਹਿੰਦਾ ਹੁੰਦਾ ਬਾਈ। ਅਤੇ ਹੁਣ ਬਾਈ ਜ਼ੀਰੋ ਕਰ ਦੇ ਬਾਲਟੀ।
ਠੀਕ ਹੈ, ਇਹ ਜ਼ੀਰੋ ਹੋ ਗਈ। ਇਹ ਤੁਹਾਨੂੰ ਮੈਂ ਇੱਕ ਜ਼ੀਰੋ ਹੋਰ ਹੋਊਗੀ, ਹਜੇ ਸਿੰਗਲ ਜ਼ੀਰੋ ਰਹਿ ਜੂਗੀ, ਰਹਿਣੀ ਚਾਹੀਦੀ ਹੈ,
ਨਹੀਂ
ਹੋਊਗੀ
ਆਊ ਆਊ।
ਸਿੰਗਲ। ਆ ਗਈ। ਹੁਣ ਬਾਈ ਬਾਲਟੀ ਜਿਹੜੀ ਹੈਗੀ ਚੱਕ ਕੇ ਹੈ ਨਾ ਮੁੱਧੀ ਕਰਦੇ ਇਹਨੂੰ। ਠੀਕ ਹੈ, ਲੈ ਬਾਈ ਇਹ ਠੀਕ ਹੈ। ਹੁਣ ਦੁੱਧ ਪਾ ਦਿਓ ਕਰ।
ਜ਼ੀਰੋ ਆ ਜਾਂਦੀ।
ਹਾਂ, ਜ਼ੀਰੋ ਆ ਜਾਣ ਦੋ ਤਾਂ ਕੋਈ ਗੱਲ ਨਹੀਂ, ਸਿੰਗਲ ਜ਼ੀਰੋ ਹੋ ਜਾਣ ਦੋ। 8 ਲੀਟਰ, 8.5। ਲੈ ਵੀ ਆ ਜਾਓ ਕਰਾਂ। 11,500 ਦੁੱਧ ਦੇਖਦੇ ਆ ਹੁਣ ਕਿੰਨਾ ਹੁੰਦਾ। ਹੁਣ 0 1 ਹੀ ਹੋਣੀ ਬਾਕੀ ਹੈ। ਲੈ ਵੀ ਆ ਜਾਓ ਕਰਾਂ, ਇੱਕ ਮਿੰਟ ਖੜ ਜਾ ਕਰਾਂ। ਇਹ ਆਹ ਦੇਖ ਲਓ, ਜ਼ੀਰੋ ਤੇ ਟਿਕਾ ਦਈਏ ਆਪਾਂ। ਸਿੰਗਲ ਜ਼ੀਰੋ ਬਈ ਸਾਡੇ ਮੋਬਾਈਲਾਂ 'ਚ ਤਾਂ ਦਿਸੀ ਜਾਂਦੀ ਆ। ਤੇ ਆ ਜਾਓ ਕਰਾਂ, ਪਾ ਦਿਓ ਕਰਾਂ ਫਿਰ, ਇਹ ਦੁੱਧ ਪਾਓ ਕਰਾਂ। ਲੈ ਵੀ ਅੱਜ ਤਾਂ ਬਾਲਟੀ ਵੀ ਦੁੱਧ ਦੇਊਗੀ, ਸਮਾਰ ਸਮਾਰ ਕੇ ਨਿਚੋੜ ਲਈ ਬਾਈ। ਆਏ ਹਾਏ, ਇੱਧਰ ਖਰਚਾ ਖਰਚਾ ਮੂਹਰੇ ਹੋ ਗਿਆ।
ਪਹਿਲਾਂ ਆ ਜਾਂਦਾ।
ਲੈ ਵੀ ਦੱਸੋ ਕਰਾਂ 11,700 ਸੁਖਦੇਵ ਸਿੰਘ ਮਣਕੀ। ਲੈ ਵੀ ਗੈਸ ਲਾ ਦਿਓ, 100 ਤੇ ਕਿੰਨੇ ਬੰਦੇ ਜੁੜੇ ਹੋਏ ਹੈਗੇ ਉਹ ਤੁਸੀਂ ਗੈਸ ਲਾ ਦਿਓ, ਜਿੰਨੇ ਭਰਾ ਜੁੜੇ ਆ। ਬੰਬ ਨਿਕਲ ਜੂਗੀ ਜੇ ਜਮਾ ਸਹੀ ਗੈਸ ਲਾਤਾ। ਮੇਰਾ ਤਾਂ ਗੈਸ ਇਹ ਹੈਗਾ ਵੀ ਮੈਂ ਤਾਂ ਕੰਡਾ ਦੇਖ ਕੇ ਦੱਸ ਦੂੰ ਤੁਹਾਨੂੰ, ਸੋਥੋਂ ਨਹੀਂ ਦੱਸਿਆ ਜਾਣਾ। 11,450
ਮੈਂ ਦੱਸ ਵੀ ਸਹੀ ਦੇ।
ਨਾਲੇ ਮੈਂ ਤਾਂ ਸਹੀ ਦੱਸ ਦੂੰ, ਸਹੀ ਗੱਲ ਹੈ ਬਾਈ, ਹੱਸੀ ਜਾਂਦਾ। 11,800 ਗੁਰਮੀਤ ਚਹਿਲ ਕਹਿੰਦਾ ਬਾਈ। ਸਰਬਜੀਤ ਸਿੰਘ ਕਹਿੰਦਾ 12,500। ਲੈ ਦੇਖਦੇ ਆ ਭਾਈ। 11,600 ਗਿਆਨ ਚੰਦ ਜੀ ਵੀ ਆ ਗਏ। ਲੈ ਵੀ 100 ਤੇ ਕਿੰਨੇ ਬੰਦੇ ਜੁੜ ਗਏ। ਲੈ ਆ ਜਾਓ ਕਰਾਂ ਹੁਣ 100 11,400 ਢਿੱਲੋਂ ਸਾਹਿਬ ਵੀ ਕਹਿੰਦੇ 11,400। ਲੈ ਵੀ ਬਾਲਟੀ ਦੁੱਧ ਦੇਈ ਜਾਂਦੀ ਹੈ। ਹੁਣ ਤੁਸੀਂ ਇਹ ਦੇਖ ਲਓ, ਮੈਨੂੰ ਤਾਂ ਲੱਗਦਾ 11,400 ਵਾਲਾ ਕੰਮ ਠੀਕ ਰਹੂਗਾ। ਮੇਰਾ ਐਸਟੀਮੇਟ ਇਹ ਕਹਿੰਦਾ ਹੈਗਾ ਦੇਖ ਕੇ ਜੇ। ਲਓ ਭਾਈ ਹੁਣ ਨਾ ਛੇੜ ਬਾਈ ਫਿਰ, ਹੁਣ ਤਾਂ ਤੂੰ 11 ਭਲਾ ਹੁਣ ਤਾਂ ਵਾਧਾ ਹੋਵੇ।
ਅੱਛਾ।
ਆਹ ਇਹ ਲਾਉਣਾ ਜ਼ੋਰ ਤਾਂ ਲਾ ਲਾ। 11,20 ਲਾ ਲਾ ਮਾੜਾ ਜਿਹਾ, ਕੋਈ ਦੋ ਚੌਂਕੇ ਹੋਰ ਸਿੱਟ ਦੇ। 20 ਗ੍ਰਾਮ ਹੁੰਦਾ ਲਾਈ। ਹੁਣ ਤਾਂ ਬਾਲਟੀ ਪਾਸੀ ਹੋ ਗਈ, ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਹ ਦੇਖੋ ਤੁਸੀਂ ਹੁਣ ਹਨਾ, ਜਿਹੜਾ ਦੁੱਧ ਹੋਇਆ ਮਿੱਤਰੋ 11 ਕਿਲੋ ਤੇ 400 ਗ੍ਰਾਮ ਦੁੱਧ ਹੋਇਆ। ਹੁਣ ਭਲਾ 20 ਗ੍ਰਾਮ ਇਹ ਵੱਧ ਵੀ ਸਕਦਾ, ਕਿਉਂਕਿ ਆਪਾਂ ਜਦੋਂ ਬਾਲਟੀ ਨਾਲ ਹਿੱਲ ਜੁੱਲ ਕਰਾਂਗੇ, ਕਿਉਂਕਿ ਇਹ 'ਚ ਗੁੰਜਾਇਸ਼ ਜੀ ਹੈਗੀ ਹੈ 20 ਗ੍ਰਾਮ ਦੀ। ਤੇ ਆਪਾਂ ਪਰ ਦੁੱਧ ਜਿਹੜਾ ਹੈਗਾ ਬਾਈ ਰਜਿੰਦਰ ਆਪਾਂ 11,400 ਹੀ ਰੱਖਣਾ, ਠੀਕ ਹੈ।
ਬਿਲਕੁਲ।
ਤੇ ਹੁਣ ਇੱਧਰ ਬਾਈ ਫਾਈਨਲ ਹੋ ਗਿਆ, ਦੇਖੋ 11,400 ਦਿਸ ਗਿਆ
ਦੱਸ ਗਿਆ
ਤੁਹਾਡੇ, ਸਕਰੀਨ ਬੰਦ ਕਰ ਲੈਣੇ ਹੋ।
ਪਹਿਲਾਂ ਇਹ ਤਾਂ।
ਇਹ 11400 ਜਮਾ, ਆਹ ਦੇਖ ਲਓ, ਇਹ ਪਹਿਲਾਂ ਆਪਾਂ ਇੱਧਰ ਦਿਖਾ ਦਿੰਦੇ ਹਾਂ, ਫੇਸਬੁੱਕ ਵਾਲੇ ਤੇ ਭਰਾਵਾਂ ਨੂੰ ਦਿਖਾ ਦਿੰਦੇ ਹਾਂ 11400, ਠੀਕ ਹੈ। ਹੁਣ ਆਪਾਂ ਜਿਹੜਾ ਹੈਗਾ YouTube ਵਾਲਿਆਂ ਨੂੰ ਦਿਖਾ ਦਿੰਦੇ ਹਾਂ, ਇਹ ਆਹ ਦੇਖ ਲਓ,
ਇਹ ਤਾਂ ਤੜਕੇ ਵਾਲਾ ਨਹੀਂ, ਤੜਕੇ ਵਾਲਾ।
11,400 ਤਾਂ ਹੋਣਾ।
ਠੀਕ ਹੈ। ਇਹ ਆਹ ਦੇਖੋ, ਇਹ ਦੇਖ ਲਓ ਇੱਕ ਵਾਰੀ 11400 ਤੇ ਇੱਧਰ 11400। ਤੇ ਹੁਣ ਬਾਈ ਤੁਸੀਂ ਐਂ ਕਰੋ ਕਰਾ ਬੱਟੇ ਧਰੋ, ਆ ਜਾਓ ਕਰਾ ਰਜਿੰਦਰ, ਹੋ ਗਿਆ ਫਾਈਨਲ ਇਹ ਤਾਂ।
ਅੱਧਾ ਕਿਲੋ ਦਾ ਬੱਟਾ ਧਰਦੇ ਜੀ।
ਓਕੇ ਬ੍ਰਦਰ, ਪਹਿਲਾਂ ਅੱਧਾ ਕਿਲੋ
ਹਾਂਜੀ,
11400 ਤੇ 500 ਪੂਰਾ 900 ਹੋ ਗਿਆ, ਠੀਕ ਆ ਬਾਈ, ਧਰ ਦੇ।
ਹੁਣ ਕਿਲੋ ਵਾਲਾ।
ਹੁਣ ਕਿਲੋ ਵਾਲਾ ਅੱਧਾ ਕਿਲੋ ਵਾਲਾ ਚੱਕ ਦੇ, ਠੀਕ ਹੈ।
ਹਾਂਜੀ,
ਇਹ ਉਹ 20 ਗ੍ਰਾਮ ਵੀ ਵਿੱਚ ਆਊਗਾ। 12420 ਹੋ ਗਿਆ, ਠੀਕ ਆ ਬਾਈ, ਚੱਕ ਦੇ ਕਿਲੋ ਵਾਲੇ ਬੱਟੇ। ਹੁਣ ਨੂਣ ਵਾਲੀ ਥੈਲੀ ਧਰ ਦਿਓ ਬਸ। ਇਹ 11420, ਠੀਕ ਹੈ,
12,420।
ਹਾਂ 12420 ਹੋ ਗਿਆ, ਠੀਕ ਹੈ।
ਉਹ ਵੀ ਆਉਂਦਾ ਸੀ ਨਾ ਵਿੱਚ।
ਹੁਣ ਤੁਸੀਂ ਜਿਹੜਾ ਹੈਗਾ ਅੱਧਾ ਕਿਲੋ ਵਾਲਾ ਇੱਕ ਵਾਰੀ ਵੱਟਾ ਫੇਰ ਧਰ ਦਿਓ ਇਹਨੂੰ ਚੱਕ ਕੇ। 11 ਅਸੀਂ ਅੱਧਾ ਕਿਲੋ ਵਾਲਾ ਆਪਾਂ ਵੱਟਾ ਧਰਿਆ, ਇੱਧਰ ਦੇਖ ਲਓ ਤੁਸੀਂ, ਠੀਕ ਹੈ। ਇਹ ਆਹ ਦੇਖ ਲਓ ਤੁਸੀਂ, ਇਹ 11900 ਵਜਨ ਪੂਰਾ ਹੋ ਗਿਆ। ਤੇ ਬਾਈ ਜੀ ਜਿਹੜਾ ਹੈਗਾ ਬਾਲਟੀ ਚੱਕ ਦਿਓ ਹੁਣ ਇੱਕ ਵਾਰੀ।
ਅੱਜ ਬੱਟਾ ਵੀ ਚੱਕ ਦਈਏ,
ਹਾਂਜੀ, ਵੱਟਾ ਵੀ ਚੱਕ ਦਿਓ, ਇੱਕ ਮਿੰਟ ਜੀ, ਧਰਿਓ ਬਸ। 11 ਆਹ ਦੇਖੋ 11400, 420 ਹੋਇਆ ਤੇ ਪਰ ਉਹ ਕਰਦੇ ਨਹੀਂ ਹੈਗੇ, 11400 ਫਿਰ ਰਹਿ ਗਿਆ। ਐਂ ਕਰੋ ਹੁਣ ਚੱਕ ਦਿਓ ਕਰਾ ਬਾਲਟੀ, 11400 ਫਾਈਨਲ ਆ।
ਪਾਸੇ ਰੱਖ ਦੇ, ਇੱਥੇ ਨਾਲ ਹੀ ਰੱਖ ਦੇ,
ਆ ਜਾਓ ਬਾਈ ਜੀ, ਬਹੁਤ ਬਹੁਤ ਵਧਾਈ ਹੋਵੇ।
ਤੁਹਾਨੂੰ ਵੀ ਜੀ।
ਤੇ ਆਪਣਾ ਜਿਹੜਾ ਇੱਕ ਦਿਨ ਦਾ ਦੁੱਧ ਆ, ਠੀਕ ਹੈ, ਮੱਝ ਦਾ ਤੜਕੇ ਕਿੰਨਾ ਸੀਗਾ ਆਪਣਾ?
ਹਾਂਜੀ ਹਾਂਜੀ ਹਾਂਜੀ। 11,700।
11700, ਤੇ ਹੁਣ ਕਿੰਨਾ ਹੋ ਗਿਆ?
ਹਾਂਜੀ।
11400।
11,400।
22 23 100, 23 ਕਿਲੋ ਤੇ 100 ਗ੍ਰਾਮ ਦੁੱਧ ਹੋ ਗਿਆ, ਠੀਕ ਹੈ।
23,100। ਹਾਂਜੀ
ਇਹ 23 ਕਿਲੋ ਤੇ 100 ਗ੍ਰਾਮ ਦੁੱਧ ਹੋ ਗਿਆ ਆਪਣਾ। ਜਿਵੇਂ ਪਹਿਲਾਂ ਜਿਹੜੀ ਆਪਾਂ ਖਾਲੀ ਕੀਤੀ ਸੀਗੀ, ਉਹ ਦਰਸ਼ਕਾਂ ਨੂੰ ਦੁਬਾਰਾ ਦੱਸ ਦਈਏ, ਜਦੋਂ ਖਾਲੀ ਕੀਤੀ ਸੀ ਮੱਝ ਉਦੋਂ ਆਪਾਂ ਜਿਹੜਾ ਸੀਗਾ ਦੁੱਧ 11550, ਤੇ ਦੂਜੇ ਟਾਈਮ ਜਿਹੜੀ ਪਹਿਲੀ ਚਵਾਈ ਸੀਗੀ 11700, ਤੇ ਹੁਣ ਜਿਹੜਾ ਹੈਗਾ 11400, ਠੀਕ ਹੈ।
ਹਾਂਜੀ। 50। ਹਾਂਜੀ। 7। ਹਾਂਜੀ। 11,400। ਹਾਂਜੀ।
ਇਹ 23 ਕਿਲੋ
100 ਗ੍ਰਾਮ।
100 ਗ੍ਰਾਮ ਹੋ ਗਿਆ।
ਹਾਂਜੀ।
ਤੇ ਬਹੁਤ ਬਹੁਤ ਵਧਾਈ ਹੋਵੇ। ਤੇ ਬਾਈ ਜੀ ਤੁਹਾਨੂੰ ਪਹਿਲਾਂ ਤਾਂ ਤੁਹਾਨੂੰ ਵੀ ਬਹੁਤ ਬਹੁਤ ਵਧਾਈ, ਕਿਉਂਕਿ ਤੁਹਾਡਾ ਬਹੁਤ ਜ਼ੋਰ ਲੱਗਿਆ ਹੈ ਨਾ।
ਬਾਈ ਤੁਹਾਨੂੰ ਸਾਰਿਆਂ ਨੂੰ ਵਧਾਈ।
ਮੈਨੂੰ ਐਂ ਦੱਸੋ, ਚਵਾਈ ਕਰਨੀ ਸੌਖੀ ਤਾਂ ਨਹੀਂ ਪਈ?
ਨਹੀਂ ਨਹੀਂ, ਚੁਆਈ ਤਾਂ ਬਹੁਤ ਸੌਖੀ ਹੈ ਜੀ, ਧਾਰ ਬਹੁਤ ਮੋਟੀ ਹੈ ਨਾ।
ਇਹਦਾ ਰਮਨ
ਅੱਛਾ, ਹਾਂ
ਹਾਂ।
ਕਿਤੇ ਤੂੰ ਵੀਡੀਓ ਬਣਾਉਂਦਾ ਸੀ, ਧਾਰ ਮਾਰ ਕੇ ਵੇਂਦਾ ਨਾ, ਉਹ ਵੀ ਆਸ਼ਕ ਹੋ ਜਾਣਾ ਸੀ।
ਹਾਂ, ਅੱਛਾ, ਬਾਹਲੀ ਪੋਲੀ ਹੈ, ਹੈ ਨਾ?
ਮੈਂ ਬਾਈ ਯਾਰ ਤੂੰ ਆਹ ਉਂਗਲ ਵਰਗੀ ਧਾਰ ਹੈ ਇਹਦੀ, ਹੱਥ ਲਾ ਕੇ ਜਿੱਦੇ ਮੱਝ ਆਈ ਹੈ ਨਾ, ਸਾਰੇ ਜਣੇ ਇੱਕ ਗੱਲ ਤੇ ਕਹਿੰਦੇ ਵੀ ਇਹ ਨਾ ਨਾ ਲੈ ਦੇ ਤੁਸੀਂ ਵੇਚਣ ਦਾ ਕਿਤੇ, ਇਹ ਨਹੀਂ ਵੇਚਣੀ ਕਿਸੇ ਨਹੀਂ।
ਹਾਂ, ਵੇਚਣ ਦਾ ਵੇਚਣੀ ਨਹੀਂ ਹੈ, ਠੀਕ ਹੈ ਗੱਲ। ਤੇ ਕੱਟਾ ਜਿਹੜਾ ਹੈਗਾ ਤੁਸੀਂ ਉਹ ਦੇ ਦੋਗੇ?
ਹਾਂ, ਕੱਟਾ ਸੇਲ ਕਰਦੇ ਹਾਂ ਦੁੱਧ ਛੁਡਾ ਕੇ।
ਠੀਕ ਹੈ, ਦੁੱਧ ਛਡਾ ਕੇ।
ਹਾਂ।
ਤੇ ਇੱਕ ਵਾਰ ਨੰਬਰ ਤੁਸੀਂ ਬੋਲ ਦਿਓ ਆਪਦਾ।
95486 00009, 4 0 9।
ਠੀਕ ਹੈ, 4 0 9।
ਹਾਂਜੀ
ਤੇ ਮੈਂ ਤਾਂ ਇਹ ਗੱਲ ਕਹਿਣਾ ਵੀ ਬਹੁਤ ਸੋਹਣਾ ਦੁੱਧ ਕੱਢਿਆ ਝੋਟੀ ਨੇ।
ਹਾਂਜੀ।
ਤੇ ਆਪਾਂ ਦਰਸ਼ਕਾਂ ਨੂੰ ਝੋਟੀ ਫਿਰ ਤੋਰ ਕੇ ਦਿਖਾ ਦਈਏ ਇੱਕ ਵਾਰੀ, ਹੁਣ ਆਪਣੀ ਫਾਈਨਲ ਹੀ ਆ ਕੰਮ। ਹਾਂ, ਦੁੱਧ ਲੈ ਜਾਓ ਤੇ
ਝੋਟੀ ਵੀ ਸਟ੍ਰੈਸ ਚ ਹੈ ਰਮਨ, ਅੱਖਾਂ 'ਚ ਪਾਣੀ ਸਿੱਟੀ ਜਾਂਦੀ ਹੈ।
ਹੈਂ। ਤੇ ਨਾਰਮਲ ਬਾਈ ਹੁਣ ਆਪਾਂ ਤੁਹਾਡਾ ਚਲੋ ਗੱਲ ਕਰ ਲਈਏ, ਨਾਰਮਲ ਦੁੱਧ ਕਿੰਨਾ ਇਹਦਾ?
ਨਾਰਮਲ ਘਰੇ ਵੀ ਹੁਣ ਅਗਲਾ ਹੁੰਦਾ ਯਾਰ ਇੱਥੇ ਘੱਟ ਦਿੱਤਾ, ਤੁਸੀਂ ਵੱਧ ਦੱਸਦੇ ਆ।
ਹਾਂ ਹਾਂ,
25, 25.5, 26, ਹਾਂ ਰੀਅਲ ਇੰਨਾ, ਹਾਂ 25 ਪਲੱਸ ਸੀ, 25 ਪਲੱਸ।
25 25 25.5। ਠੀਕ ਹੈ, ਚਲੋ 25 ਮੰਨ ਲਈਏ ਆਪਾਂ। ਠੀਕ ਹੈ,
ਤੜਕੇ ਸਵੇਰੇ ਹੁੰਦਾ ਸੀ ਇਹਦਾ 12,700, 12,900, 12,800, 12,500।
ਠੀਕ ਹੈ,
ਸ਼ਾਮ ਨੂੰ ਜਿਵੇਂ 11,900, 12 ਕਿਲੋ 20 ਗ੍ਰਾਮ, 12,200, 12 ਕਿਲੋ 150 ਗ੍ਰਾਮ।
ਠੀਕ ਹੈ। ਜਦੇ ਮਤਲਬ ਕੋਈ ਆ ਕੇ ਆਪਣਾ ਦੇਖ ਵੀ ਸਕਦਾ ਹਨਾ, ਜੇ ਕਿਤੇ।
ਹਾਂ ਬਿਲਕੁਲ ਬਿਲਕੁਲ। ਆਹ ਤੁਹਾਡੇ ਸਾਹਮਣੇ ਅੱਖਾਂ 'ਚੋਂ ਪਾਣੀ ਸਿੱਟੀ ਜਾਂਦੀ ਹੈ।
ਹਾਂ, ਖੋਲਿਓ ਨੇ, ਖੋਲਿਓ, ਆਪਾਂ ਤੋਰ ਕੇ ਦਿਖਾ ਦਈਏ। ਬਾਕੀ ਤਾਂ ਆਪਾਂ ਵੀਡੀਓ ਬਣਾਈ ਆ, ਠੀਕ ਹੈ ਨਾ। ਵੀਡੀਓ ਦੇ ਵਿੱਚ ਵੀ ਜਿਹੜੀ ਹੈਗੀ ਆਪਾਂ ਤੁਹਾਨੂੰ ਮੱਝ ਦਿਖਾਈ ਆ, ਮੱਝ ਹੁਣ ਵੀ ਦਿਖਾ ਦਿੰਦਾ, ਕਿਉਂਕਿ ਨਵੇਂ ਤੋਂ ਨਵਾਂ ਭਰਾ ਕੋਲੇ ਜਿਹੜੀ ਹੈਗੀ ਵੀਡੀਓ ਜਾਂਦੀ ਆ, ਤਾਂ ਉਹ ਨਵੇਂ ਭਰਾ ਨੂੰ ਹਰ ਇੱਕ ਨੂੰ ਦੇਖਣ ਨੂੰ ਮਿਲੇ ਚੀਜ਼। ਤੁਸੀਂ ਵੀ ਦੱਸਿਓ ਵੀ ਤੁਹਾਨੂੰ ਇਹ ਜਿਹੜੀ ਝੋਟੀ ਹੈ ਕਿਵੇਂ ਲੱਗੀ। ਬਾਕੀ ਯਾਰ ਮੈਂ ਕਹਿੰਦਾ ਵੀ ਬਹੁਤ ਬਹੁਤ ਮੁਬਾਰਕਾਂ ਜਿਹੜੇ ਭਰਾਵਾਂ ਨੇ ਮੁਬਾਰਕਾਂ ਦਿੱਤੀਆਂ, ਵਧਾਈਆਂ ਵੀ ਦਿੱਤੀਆਂ, ਉਹਨਾਂ ਭਰਾਵਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦੇਖੋ ਦੋਸਤੋ ਵੀ 23 ਕਿਲੋ ਤੇ 100,
ਕਿੱਥੇ ਦਾ ਵਾ ਫ੍ਰੀ ਹੋ ਕੇ
ਹਾਂ ਨਹੀਂ ਸਹੀ ਗੱਲ ਹੈ ਬਈ, ਸਹੀ ਗੱਲ ਹੈ। 23 ਕਿਲੋ 100 ਗ੍ਰਾਮ ਦੁੱਧ ਹੈਂ।
ਅੜੀ ਕਰਦੀ ਹੈ ਤੁਰਨ ਲੱਗੀ, ਜਿਵੇਂ ਮਰਜ਼ੀ ਖੜ ਕੇ ਤੋਰੀ ਆ, ਕਰਦੀ ਅੜੀ ਐਨੀ ਸ਼ਰੀਫ।
ਹਾਂ ਦੇਖੋ ਯਾਰ, ਜਮਾਂ ਮੈਂ ਕਹਿੰਦਾ ਬਰੀਕ। ਇੱਕ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਦੇਖੋ ਪਤਲੀ ਧੌਣ ਹਨਾ, ਜਮਾਂ ਬਰੀਕ, ਦੇਖ ਲਓ ਚਮੜੀ ਵੀ ਬਰੀਕ ਆ ਗਈ।
ਹਾਂਜੀ
ਉੱਤੋਂ ਦੇਖ ਲਓ ਤੁਸੀਂ ਜਿਹੜੀ ਤਕੋਨਾ ਬਣ ਪੈਂਦਾ ਇਹਦੀ ਰੀੜ੍ਹ ਦੀ ਹੱਡੀ ਦੇ ਵਿੱਚ ਹਨਾ। ਤੇ ਆਹ ਦੇਖ ਲਓ ਇੱਥੋਂ ਵੀ ਚੈੱਕ ਕਰ ਲਓ ਮੱਝ। ਤੇ ਚਲੋ ਜਗਤਾਰ ਸਿੰਘ ਲਾਲਿਆਣਾ, ਗੁਰਦਰਸ਼ਨ ਸਿੰਘ ਮੁਬਾਰਕਾਂ ਬਈ, ਅਮਨ ਵਾਲੀਆ ਮੁਬਾਰਕਾਂ, ਰਵਿੰਦਰ ਸਿੰਘ ਬਹੁਤ ਬਹੁਤ ਧੰਨਵਾਦ ਬਈ ਸਾਰਿਆਂ ਦਾ ਜਿਹੜੇ ਲਾਈਵ ਦੇ ਵਿੱਚ ਬਣੇ ਰਹੇ। ਤੇ ਆਸ ਕਰਦੇ ਹਾਂ ਜਿਹੜੇ ਭਰਾ ਦੇਖਣਗੇ, ਠੀਕ ਹੈ, ਇਸ ਲਾਈਵ ਮਿਲਕਿੰਗ ਨੂੰ ਦੇਖਿਆ ਜਿਨ੍ਹਾਂ ਨੇ, ਉਹਨਾਂ ਦੇ ਵੀ ਮਨਾਂ ਦੇ ਵਿੱਚ ਸ਼ੌਂਕ ਪੈਦਾ ਹੋਵੇ ਤੇ ਉਹ ਵੀ ਜਿਹੜੇ ਹੈਗੇ ਬਰੀਡ ਦੇ ਉੱਤੇ ਕੰਮ ਕਰਨ। ਫਿਰ ਜਿਵੇਂ ਬਾਈ ਡਾਕਟਰ ਸਾਹਿਬ ਨੇ ਆਖਿਆ ਸੀ ਮੈਨੇਜਮੈਂਟ ਤੇ ਉਦੋਂ ਬਾਅਦ ਫੀਡ ਦੇ ਵੱਲ ਧਿਆਨ ਦੇਣ, ਥੋੜ੍ਹਾ ਜਿਹਾ ਦਿਲ ਰੱਖਿਆ ਕਰੋ, ਇਹਨਾਂ ਚੀਜ਼ਾਂ ਵਾਸਤੇ ਦਿਲ ਜ਼ਰੂਰੀ ਆ ਤੇ ਮੈਨੇਜਮੈਂਟ ਵੀ ਜ਼ਰੂਰੀ ਆ, ਕਿ ਨਹੀਂ ਬਾਈ ਰਜਿੰਦਰ?
ਬਿਲਕੁਲ।
ਜਿਵੇਂ ਰਜਿੰਦਰ ਨੇ ਆਹ ਮੱਝ ਨਿੱਕੀ ਜਿਹੀ ਰੱਖ ਰੱਖੀ ਇੱਧਰ, ਜੇ ਆਖੂ ਕੋਈ ਨਿੱਕੀ ਹੈ ਤੇ ਫਿਰ
ਇਹ ਰਮਨ ਤੇਰੇ ਚੈਨਲ ਤੇ ਆਪਾਂ ਚਵਾਵਾਂਗੇ ਇਹਨੂੰ, ਬਿਲਕੁਲ ਚਵਾਵਾਂਗੇ।
ਚਵਾਵਾਂਗੇ। ਹਾਂ
ਹੁਣ ਆਪਾਂ ਕਹਿ ਦਈਏ ਅਗਲਾ ਆਉਂਦਾ ਇੱਕ ਦਾ ਚਵਾਤਾ, ਐਵੇਂ ਝੂਠ ਮਾਰੀ ਜਾਂਦੇ ਆ, ਆਪਾਂ ਇਹਨੂੰ ਚਵਾ ਕੇ ਦੱਸਾਂਗੇ ਵੀ ਕੀ ਹੈ।
ਹਾਂ, ਚਵਾ ਕੇ ਦੱਸਣੀ ਹੈ ਵੀ ਨਾਰਮਲ ਜੇ ਅੱਜ ਆਪਾਂ ਗੱਲ ਕਰ ਲਈਏ।
ਬਿਲਕੁਲ ਜੀ। ਅੱਜ ਤਾਂ ਅਗਲਾ ਆਖਦੂ ਝੂਠ ਮਾਰਦੇ, ਇੱਕ ਨੇ ਮੱਝ ਨੇ ਦੁੱਧ ਦੇਤਾ ਤੇ ਇਹ ਐਵੇਂ ਝੂਠ ਮਾਰੀ ਜਾਂਦੇ ਆ, ਥੱਲੇ ਕੀ ਹੈ।
ਹਾਂ ਸਹੀ ਗੱਲ ਹੈ, ਅੱਜ ਤਾਂ ਕੁਝ ਵੀ ਕਹਿਣਾ ਮਤਲਬ ਗਲਤ ਗੱਲ ਹੈ ਜੇ ਆਪ
ਹਾਂ ਬਿਲਕੁਲ। ਇਸ ਮੱਝ ਦੀ ਡਿਟੇਲ ਬਾਰੇ ਆਪਣੇ ਸਰਕਾਰੀ ਹਸਪਤਾਲ 'ਚ ਜਿਹੜੇ ਡਾਕਟਰ ਆ ਨਾ, ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਪਤਾ ਹੈ।
ਉਹਨਾਂ ਨੂੰ ਪਤਾ। ਠੀਕ ਹੈ ਗੱਲ।
ਇਹਦਾ ਜਮਾ ਮਰ ਕੇ ਹੀ ਬਚੀ ਹੈ ਵਿਚਾਰੀ, ਸਾਰੇ ਡਾਕਟਰਾਂ ਨੇ ਜਵਾਬ ਦਿੱਤਾ ਸੀਗਾ। ਲੁਧਿਆਣੇ ਯੂਨੀਵਰਸਿਟੀ 'ਚ ਉਹਦਾ ਇਲਾਜ ਚੱਲਿਆ, ਨਿੱਤ ਦੀਆਂ 20-20 ਬੋਤਲਾਂ, 16-16 ਬੋਤਲਾਂ ਆਪਣੇ ਹਸਪਤਾਲ ਦੇ ਵਿੱਚ ਹੀ ਲੱਗਦੀਆਂ ਰਹਿੰਦੀਆਂ।
ਹਾਂ ਠੀਕ ਹੈ ਜੀ।
ਤੇ ਇਸ ਟਾਈਮ ਵੀ ਇਹ ਥੱਲੇ ਦੁੱਧ 5 ਕਿਲੋ ਦੇਈ ਜਾਂਦੀ ਹੈ, ਤੇ ਫੇਰ ਵੀ 20 15 ਆਹ 35 ਦਿਨਾਂ ਤੋਂ ਬਾਅਦ ਇਹ 15-16 ਕਿਲੋ ਦੁੱਧ ਤੇ ਆ ਗਈ ਸੀ।
ਜਮਾ ਦੁੱਧ ਦੇਣੋਂ ਹਟ ਗਈ।
ਜਮਾਂ ਖਤਮ ਹੋ ਗਏ, 35 ਦਿਨ ਇਹਦੇ ਥਣ ਨੂੰ ਹੱਥ ਨਹੀਂ ਲਾਇਆ।
35 ਦਿਨ ਹੱਥ ਨਹੀਂ ਲਾਇਆ ਜੀ।
ਨਹੀਂ ਜਮਾਂ।
ਤੇ ਫੇਰ ਉਦੋਂ ਬਾਅਦ ਜਿਹੜਾ ਹੈਗਾ ਵੀ ਪਾਈਆ ਪਾਈਆ ਕਿਲੋ ਕਿਲੋ ਤੋਂ ਚੱਲ ਪਈ।
ਹਾਂ, ਇੱਕ ਦਿਨ ਕੱਟੇ ਨੇ, ਅਸੀਂ ਤਾਂ ਵੈਸੇ ਆਸ ਛੱਡੀ ਸੀਗੀ, ਆਸ ਛੱਡਤੀ ਸੀਗੀ।
ਆਸ ਛੱਡਤੀ ਸੀ। ਹਾਂ,
ਸਾਨੂੰ ਐ ਸੀਗਾ ਵੀ ਹੁਣ ਇਹਨੇ ਕਾਹਦਾ ਆਉਣਾ, ਤੇ ਤੁਰਿਆ ਨਹੀਂ ਸੀ ਜਾਂਦਾ, ਮੂੰਹ ਟੱਡ ਕੇ ਸਾਹ ਲੈਂਦੀ ਸੀਗੀ ਇਹ, ਫੇਫੜੇ ਤੇ ਸਾਰੇ ਚੋਕ ਹੋ ਗਏ ਸੀਗੇ।
ਠੀਕ ਹੈ। ਹੂੰ
ਜਦੋਂ ਅਸੀਂ ਉੱਧਰ ਨੌਰੇ 'ਚ ਬੰਨ੍ਹਦੇ ਆ ਨਾ, ਕੱਟਾ ਉੱਥੋਂ ਛੱਡਿਆ ਤਾਂ ਸੀਗਾ ਬੰਨਣ ਵਾਸਤੇ, ਕੱਟਾ ਆ ਕੇ ਇਹਦੇ ਥਣਾਂ ਨੂੰ ਪੈ ਗਿਆ।
ਹਾਂ, ਠੀਕ ਹੈ, ਠੀਕ ਹੈ।
ਇਹ ਖੜ ਗਈ, ਇਹ ਖੜ ਗਈ ਤੇ ਕਹਿੰਦੇ ਕਿ ਮੱਝ ਨੇ ਹਿੱਲੀ ਨਹੀਂ ਗੀ, ਤੇ ਧਾਰਾਂ ਮਾਰਤੀਆਂ।
ਹਾਂ,
ਅਗਲੇ ਦਿਨ ਕੱਟਾ ਛੱਡਿਆ, ਫੇਰ ਪਲੋਸ ਕੇ ਥਾਂ 'ਚ ਧਾਰਾਂ ਮਾਰਤੀਆਂ ਥੱਲੇ ਹੀ, ਮੁੜ ਕੇ ਗਲਾਸ ਗਲਾਸ ਅੱਧਾ ਕਿਲੋ ਕਿਲੋ ਫਿਰ ਚੱਲ ਪਈ।
ਠੀਕ ਹੈ। ਗਲਾਸ ਗਲਾਸ ਅੱਧਾ ਕਿਲੋ ਫਿਰ ਚੱਲ ਪਈ।
ਫਿਰ ਤਾਂ ਹਾਂ 7-8 ਕਿਲੋ ਡੰਗ ਦਾ
ਫਿਰ 16 ਕਿਲੋ ਦੁੱਧ, 7-8 ਕਿਲੋ ਨਾਲ। ਚਲੋ ਫਿਰ ਮੈਂ ਸਾਡੇ ਸਾਰੇ ਦੇਖਣ ਵਾਲੇ ਭਰਾਵਾਂ ਵੱਲੋਂ ਤੇ ਸਾਡੇ ਜਿੰਨੇ ਵੀ ਭਰਾ ਚੈਨਲ ਦੇ ਨਾਲ ਜੁੜੇ ਹੋਏ ਆ, ਹੈ ਨਾ ਜੀ, ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕ, ਧੰਨਵਾਦ।
ਸੋਨੂੰ। ਧੰਨਵਾਦ। ਅਭੀ ਇਹਨੂੰ ਉਧਰ ਬੰਦ ਹੈ ਨਿੱਕੇ ਕੱਟੇ ਰਮਣ ਉਧਰ।